ਮੈਡਮ ਮੈਨੂੰ ਪੁੱਛਦੇ ਰੋਜ਼,
ਹਾਂ।
ਹਾਂ ਵੀ
ਆਂਦੇ ਵੀ ਠੀਕ ਲੱਗੂਗੀ ਵੀ ਇਹ ਉਮਰੇ ਲੀਡ। ਇੱਧਰ ਨਰੇਸ਼ ਭਾਜੀ ਪੈਰੀਂ ਹੱਥ ਲੱਗ ਜਾਂਦੇ ਸੀ ਤੇ ਇੱਧਰ ਗਰਲਫ੍ਰੈਂਡ ਵਾਲਾ ਟ੍ਰੀਟਮੈਂਟ।
ਹੁਣ ਨਹੀਂ ਮੈਂ ਚਾਚੀ ਤਾਈਆਂ ਦਾਦੀਆਂ ਵਾਲਾ ਕਰੈਕਟਰ ਨਹੀਂ ਕਰਨਾ, ਹੁਣ ਲੀਡ ਤੇ ਆਊਗੀ ਫਿਲਮ ਤੇ ਮੈਂ ਕਰਨੀ ਆ।
ਨਹੀਂ ਕਰਨਾ।
ਪਹਿਲੀ ਫਿਲਮ ਆ ਜਿਹ 'ਚ ਹੀਰੋ ਹੀਰੋਇਨ ਦੇ ਪੈਰੀਂ ਹੱਥ ਲਾ ਕੇ ਰੋਮਾਂਸ ਕਰੇਗਾ।
ਵਧੀਆ ਹੀ ਲੱਗਿਆ ਹੈ, ਕਿਉਂ ਮਾੜਾ ਲੱਗੂਗਾ?
ਹੁਣ ਜਿੱਦਾਂ ਤੁਸੀਂ ਪੁੱਛਿਆ ਤਾਂ ਕੀ ਅੱਗੋਂ ਕਹਿੰਦੇ ਵੀ ਬੁਰਾ ਲੱਗਾ ਵਾ।
ਬਾਕੀ ਦੀਦਾਰ ਤੇ ਮੱਟੂ ਹੁਣੇ ਜਦੋਂ ਉੱਥੇ ਸੈੱਟ ਤੇ ਤੇ ਇਹਨਾਂ ਨੇ ਜਿਹੜਾ ਮੈਨੂੰ ਫਿਰ ਐਂ
ਹੂੰ।
ਤੰਗ ਕੀਤਾ
ਕਨਵਿੰਸ ਹਾਂ ਐਂ ਕਨਵਿੰਸ ਕਰਾਤਾ ਵੀ ਮਾਤਾ ਇਹ ਕਰਨਾ ਹੀ ਚਾਹੀਦਾ ਤੇ ਤੁਸੀਂ ਹੀ ਕਰੋ।
ਹੂੰ।
ਮੈਡਮ ਮੈਨੂੰ ਪੁੱਛਦੇ ਰੋਜ਼,
ਹਾਂ।
ਹਾਂ ਵੀ
ਆਂਦੇ ਵੀ ਸਰ ਮੈਂ ਠੀਕ ਲੱਗੂਗੀ ਵੀ ਇਹ ਉਮਰੇ ਲੀਡ? ਤੇ ਮੈਂ ਕਿਹਾ ਮਾਂ ਜੇ ਉਦੋਂ ਨਹੀਂ ਕਿਸੇ ਨੇ ਕਾਸਟ ਕੀਤਾ ਲੀਡ ਤੇ ਮੰਨ ਲਓ, ਤੇ ਕਿੱਡੀ ਵੱਡੀ ਗੱਲ ਆ ਵੀ ਤੁਹਾਨੂੰ ਇਹ ਉਮਰੇ ਲੀਡ ਕਾਸਟ ਕਰ ਰਹੇ ਆ। ਇੱਧਰ ਨਰੇਸ਼ ਭਾਜੀ ਪੈਰੀਂ ਹੱਥ ਲੱਗ ਜਾਂਦੇ ਸੀ ਤੇ ਇੱਧਰ ਗਰਲਫ੍ਰੈਂਡ ਵਾਲਾ ਟ੍ਰੀਟਮੈਂਟ। ਕਿੰਨਾ ਹੀ ਮੁਸ਼ਕਲ ਆਪਣਾ ਭਾਜੀ ਲਈ ਮੁਸ਼ਕਲ ਸੀਗਾ।
ਨਹੀਂ, ਇਹ ਇੱਕ ਇਹ ਇੱਕ ਕਰੈਕਟਰ ਚੈਲੰਜ ਵੀ ਸੀਗਾ, ਚੈਲੰਜ ਬਹੁਤ ਸੀ ਕਿਉਂਕਿ ਮੂਡ ਤੁਹਾਨੂੰ ਉਹ ਬਣਾਉਣਾ ਪੈਂਦਾ ਤੇ ਏਜ ਦੇ ਨਾਲ ਨਾਲ ਤੁਹਾਡੇ 'ਚ ਨਾ ਇੱਕ ਹੋਰ ਤਰੀਕੇ ਦੀ ਮੈਚੁਰਿਟੀ ਆਉਂਦੀ ਰਹਿੰਦੀ ਹੈ।
ਚੈਲੰਜ ਸੀ ਬਿਲਕੁਲ। ਹੂੰ। ਹੂੰ।
ਤੇ ਪਰ ਮੈਂ ਇੰਜੋਏ ਕੀਤਾ, ਕਰੈਕਟਰ ਨੂੰ ਇੰਜੋਏ ਕੀਤਾ।
ਬਿਲਕੁਲ।
ਇੰਨਾ ਕੁ ਜ਼ਿਆਦਾ ਇੰਜੋਏ ਕਰ ਲਿਆ ਹੁਣ ਮੈਮ ਨੇ ਕਿ ਹੁਣ ਇੰਨਾ ਕੁ ਜ਼ਿਆਦਾ ਉਹਨਾਂ ਨੂੰ ਮਜ਼ਾ ਆਇਆ, ਉਹ ਕਹਿੰਦੇ ਹੁਣ ਮੈਂ ਲੀਡ 'ਚ ਹੀ ਕਰਨੀ ਹੈ।
ਹੂੰ।
ਹੁਣ ਨਹੀਂ ਮੈਂ ਚਾਚੀ ਤਾਈਆਂ ਦਾਦੀਆਂ ਵਾਲਾ ਕਰੈਕਟਰ ਨਹੀਂ ਕਰਨਾ, ਹੁਣ ਲੀਡ ਤੇ ਆਊਗੀ ਫਿਲਮ ਤੇ ਮੈਂ ਕਰਨੀ ਆ।
ਨਹੀਂ ਕਰਨਾ।
ਪਹਿਲੀ ਫਿਲਮ ਆ ਜਿਹ 'ਚ ਹੀਰੋ ਹੀਰੋਇਨ ਦੇ ਪੈਰੀਂ ਹੱਥ ਲਾ ਕੇ ਰੋਮਾਂਸ ਕਰੇਗਾ।
ਤੇ ਗੱਲ ਇਹ ਹੋ ਗਈ ਵੀ ਪਤਾ ਨਹੀਂ ਕਿੱਥੇ ਕਿਸੇ ਨੇ ਕਿਵੇਂ ਦੇਖਿਆ, ਵਾਲ ਤੁਸੀਂ ਮੇਰੇ ਦੇਖ ਹੀ ਰਹੇ ਹੋ ਤੇ ਨਹੀਂ ਸਾਡੀ ਲਾਈਨ ਦੇ ਵਿੱਚ ਤਾਂ ਕੋਈ ਇੱਕ ਵੀ ਚਿੱਟਾ ਵਾਲ ਨਹੀਂ ਦਿਖਾਉਂਦਾ, ਅਗਲੇ ਨੂੰ ਹੁੰਦਾ ਮੈਂ ਜੰਗ ਲੱਗਾ।
ਬਿਲਕੁਲ। ਹੂੰ।
ਤੇ ਉਹ ਲੁੱਕ ਦੇਖ ਕੇ ਤੇ ਮੈਨੂੰ ਕਿਸੇ ਨੇ ਅਗਲੀ ਫਿਲਮ ਕਿਹਾ ਵੀ ਭੰਗੂ ਮੈਡਮ ਕਲਰ ਨਾ ਕਰਿਓ,
ਹੂੰ।
ਹੂੰ
ਤੇ ਮੈਨੂੰ ਉਹ ਵੀ ਵਧੀਆ ਲੱਗਿਆ ਕਿ ਇਹਦਾ ਮਤਲਬ ਹਾਂ
ਬਿਲਕੁਲ ਸਹੀ। ਇੱਕ ਤੁਹਾਨੂੰ ਲੈ ਕੇ ਵੀ ਕਿਹਾ ਜਾਂਦਾ ਨਾ, ਬ- ਹਰੇਕ ਵਾਰੀ ਤੁਹਾਡਾ ਕਰੈਕਟਰ ਅੜਬ ਬੁੜੀਆਂ ਵਾਲਾ ਹੁੰਦਾ ਹੈ, ਪਰ ਇਹਦੇ ਵਿੱਚ ਬੜਾ ਸੌਫਟ ਜਿਹਾ ਦੇਖਣ ਨੂੰ ਮਿਲਿਆ।
ਹਾਂ
ਇਹ ਰੂਪ ਟਰਾਂਸਫੋਰਮੇਸ਼ਨ ਕਿੰਨਾ ਟਾਈਮ ਲੱਗਿਆ ਆਪਣੇ ਆਪ ਨੂੰ?
ਨਹੀਂ ਇਹ ਇਹ ਵੀ ਮੈਨੂੰ ਵਧੀਆ ਲੱਗਿਆ ਕਿ ਵੇਰੀਏਸ਼ਨ ਮਿਲੀ ਹੈ ਕਿਸੇ ਐਕਟਰ ਨੂੰ।
ਹੂੰ।
ਹਰ ਐਕਟਰ ਦੀ ਇੱਛਾ ਹੁੰਦੀ ਹੈ ਕਿ ਮੈਂ ਇੱਕੋ ਤਰ੍ਹਾਂ ਦੇ ਕਰੈਕਟਰ ਨਾ ਕਰਾਂ, ਤੇ ਖਾਸ ਕਰਕੇ ਕਈ ਵਾਰੀ ਠੱਪਾ ਹੀ ਲੱਗ ਜਾਂਦਾ ਤੁਹਾਡੇ ਤੇ।
ਹੂੰ।
ਆਮ ਜਨਤਾ ਨੂੰ ਪਤਾ ਨਹੀਂ ਹੁੰਦਾ ਕਿ ਇੱਕ ਕਰੈਕਟਰ ਇਹ ਪਾਤਰ ਨਿਭਾ ਰਹੇ ਆ, ਉਹਦੇ ਤੋਂ ਹੀ ਲੈ ਲੈਂਦੇ ਆ ਕਿ ਯਾਰ ਇਹ ਬੰਦਾ ਵੀ ਇਹੋ ਜਿਹਾ, ਤੇ ਉਹਦੇ 'ਚ ਮੈਨੂੰ ਬਹੁਤ ਵਧੀਆ ਲੱਗਿਆ
ਬਿਲਕੁਲ। ਹੂੰ।
ਇਹ ਤੁਹਾਨੂੰ ਮੈਂ ਦੱਸਦਾ, ਸੌਰੀ, ਇਹ ਜਿਹੜਾ ਜਿਹੜਾ ਕਿਰਦਾਰ ਇਹ ਮੈਡਮ ਹੋਣਾ ਨੇ ਫਿਲਮ 'ਚ ਕੀਤਾ ਨਾ, ਅਸਲੀ ਜ਼ਿੰਦਗੀ 'ਚ ਮੈਡਮ ਇਦਾਂ ਦੇ ਹੀ ਨੇ।
ਕਿਉਂਕਿ
ਇੰਨੇ ਸੌਫਟ ਕਾਰਨਰ।
ਯੈਸ,
ਹਾਂਜੀ,
ਹੂੰ।
ਉਹ ਸਿਰਫ ਇੱਕ ਕਿਰਦਾਰ, ਜਿੱਦਾਂ ਮੈਡਮ ਹੋਣਾ ਨੇ ਦੱਸਿਆ ਵੀ ਇੱਕ ਛਵੀ ਬਣੀ ਆ ਲੋਕਾਂ ਸਾਹਮਣੇ ਵੀ ਯਾਰ ਇਹਨੇ ਇਦਾਂ ਦੀ ਖੜਕੇ ਦੜਕੇ ਵਾਲੀ ਕੋਈ ਗੱਲ ਕਰਨੀ ਆ ਵੀ ਮਰਨ ਮਰਾਉਣ ਵਾਲੀ, ਪਰ ਇਹ ਓਰੀਜਨਲ ਜੋ ਮੈਡਮ ਦਾ ਅਸਲੀ ਜ਼ਿੰਦਗੀ 'ਚ ਕਿਰਦਾਰ ਹੈ, ਮੈਨੂੰ ਮੈਂ ਉਹ ਫੀਲ ਕੀਤਾ ਵੀ ਮੈਡਮ ਹੋਣਾ ਨੇ ਉਹ ਕਿਰਦਾਰ।
ਉਹਦੇ 'ਚ ਵੀ
ਮੈਨੂੰ ਰਿਸ਼ਤਿਆਂ ਦੇ ਸੰਬੰਧ 'ਚ ਬੇਟੇ ਕਦੇ ਵੀ ਕੋਈ ਆਰਟਿਸਟ ਤਾਂ ਛੱਡੋ, ਕੋਈ ਆਮ, ਕਿਉਂਕਿ ਮੈਂ ਪੜ੍ਹਾਉਂਦੀ ਸੀ, ਮੈਨੂੰ ਹਰ ਰਿਸ਼ਤੇ ਦੇ ਵਿੱਚੋਂ ਖੁਸ਼ਬੂ ਉਹੀ ਆਉਂਦੀ ਹੈ।
ਹੂੰ। ਜੀ।
ਮੈਨੂੰ ਲੱਗਿਆ ਹੀ ਨਹੀਂ ਕਦੇ ਕਿ ਆਹ ਇਕੱਲਾ ਮੇਰਾ, ਇਹ ਹੀ ਮੇਰਾ।
ਮੈਡਮ ਮੈਨੂੰ ਪੁੱਛਦੇ ਰੋਜ਼,
ਹਾਂ।
ਹਾਂ ਵੀ
ਆਂਦੇ ਵੀ ਠੀਕ ਲੱਗੂਗੀ ਵੀ ਇਹ ਉਮਰੇ ਲੀਡ। ਇੱਧਰ ਨਰੇਸ਼ ਭਾਜੀ ਪੈਰੀਂ ਹੱਥ ਲੱਗ ਜਾਂਦੇ ਸੀ ਤੇ ਇੱਧਰ ਗਰਲਫ੍ਰੈਂਡ ਵਾਲਾ ਟ੍ਰੀਟਮੈਂਟ।
ਹੁਣ ਨਹੀਂ ਮੈਂ ਚਾਚੀ ਤਾਈਆਂ ਦਾਦੀਆਂ ਵਾਲਾ ਕਰੈਕਟਰ ਨਹੀਂ ਕਰਨਾ, ਹੁਣ ਲੀਡ ਤੇ ਆਊਗੀ ਫਿਲਮ ਤੇ ਮੈਂ ਕਰਨੀ ਆ।
ਨਹੀਂ ਕਰਨਾ।
ਪਹਿਲੀ ਫਿਲਮ ਆ ਜਿਹ 'ਚ ਹੀਰੋ ਹੀਰੋਇਨ ਦੇ ਪੈਰੀਂ ਹੱਥ ਲਾ ਕੇ ਰੋਮਾਂਸ ਕਰੇਗਾ।
ਵਧੀਆ ਹੀ ਲੱਗਿਆ ਹੈ, ਕਿਉਂ ਮਾੜਾ ਲੱਗੂਗਾ?
ਹੁਣ ਜਿੱਦਾਂ ਤੁਸੀਂ ਪੁੱਛਿਆ ਤਾਂ ਕੀ ਅੱਗੋਂ ਕਹਿੰਦੇ ਵੀ ਬੁਰਾ ਲੱਗਾ ਵਾ।
ਬਾਕੀ ਦੀਦਾਰ ਤੇ ਮੱਟੂ ਹੁਣੇ ਜਦੋਂ ਉੱਥੇ ਸੈੱਟ ਤੇ ਤੇ ਇਹਨਾਂ ਨੇ ਜਿਹੜਾ ਮੈਨੂੰ ਫਿਰ
ਹੂੰ।
ਤੰਗ
ਐਂ ਕਨਵਿੰਸ ਨਾ ਐਂ ਕਨਵਿੰਸ ਕਰਾਤਾ ਵੀ ਮਾਤਾ ਇਹ ਕਰਨਾ ਹੀ ਚਾਹੀਦਾ ਤੇ ਤੁਸੀਂ ਹੀ ਕਰੋ।
ਟੰਗ। ਹੂੰ।
ਮੈਡਮ ਮੈਨੂੰ ਪੁੱਛਦੇ ਰੋਜ਼,
ਹੈ।
ਆ ਵੀ
ਆਂਦੇ ਵੀ ਸਰ ਮੈਂ ਠੀਕ ਲੱਗੂੰਗੀ ਵੀ ਇਹ ਉਮਰੇ ਲੀਡ? ਤੇ ਮੈਂ ਕਿਹਾ ਮਾਂ ਜੇ ਉਦੋਂ ਨਹੀਂ ਕਿਸੇ ਨੇ ਕਾਸਟ ਕੀਤਾ ਲੀਡ ਤੇ ਮੰਨ ਲਓ, ਤੇ ਕਿੱਡੀ ਵੱਡੀ ਗੱਲ ਆ ਵੀ ਤੁਹਾਨੂੰ ਇਹ ਉਮਰੇ ਲੀਡ ਕਾਸਟ ਕਰ ਰਹੇ ਆ। ਇੱਧਰ ਨਰੇਸ਼ ਭਾਜੀ ਪੈਰੀਂ ਹੱਥ ਲੱਗ ਜਾਂਦੇ ਸੀ ਤੇ ਇੱਧਰ ਗਰਲਫ੍ਰੈਂਡ ਵਾਲਾ ਟ੍ਰੀਟਮੈਂਟ। ਕਿੰਨਾ ਹੀ ਮੁਸ਼ਕਲ ਆਪਣਾ ਭਾਜੀ ਲਈ ਮੁਸ਼ਕਲ ਸੀਗਾ।
ਨਹੀਂ, ਇਹ ਇੱਕ ਇਹ ਇੱਕ ਕਰੈਕਟਰ ਚੈਲੰਜ ਵੀ ਸੀਗਾ,
ਚੈਲੰਜ ਸੀ ਬਿਲਕੁਲ।
ਹੂੰ
ਚੈਲੰਜ ਬਹੁਤ ਸੀ ਕਿਉਂਕਿ ਮੂਡ ਤੁਹਾਨੂੰ ਉਹ ਬਣਾਉਣਾ ਪੈਂਦਾ ਤੇ ਏਜ ਦੇ ਨਾਲ ਨਾਲ ਤੁਹਾਡੇ 'ਚ ਨਾ ਇੱਕ ਹੋਰ ਤਰੀਕੇ ਦੀ ਮੈਚੁਰਿਟੀ ਆਉਂਦੀ ਰਹਿੰਦੀ ਹੈ।
ਹੂੰ। ਹੂੰ।
ਤੇ ਪਰ ਮੈਂ ਇੰਜੋਏ ਕੀਤਾ, ਕਰੈਕਟਰ ਨੂੰ ਇੰਜੋਏ ਕੀਤਾ।
ਬਿਲਕੁਲ।
ਇੰਨਾ ਕੁ ਜ਼ਿਆਦਾ ਇੰਜੋਏ ਕਰ ਲਿਆ ਹੁਣ ਮੈਮ ਨੇ ਕਿ ਹੁਣ ਇੰਨਾ ਕੁ ਜ਼ਿਆਦਾ ਉਹਨਾਂ ਨੂੰ ਮਜ਼ਾ ਆਇਆ, ਉਹ ਕਹਿੰਦੇ ਹੁਣ ਮੈਂ ਲੀਡ 'ਚ ਹੀ ਕਰਨੀ ਹੈ।
ਹੂੰ।
ਹੁਣ ਨਹੀਂ ਮੈਂ ਚਾਚੀ ਤਾਈਆਂ ਦਾਦੀਆਂ ਵਾਲਾ ਕਰੈਕਟਰ ਨਹੀਂ ਕਰਨਾ, ਹੁਣ ਲੀਡ ਤੇ ਆਊਗੀ ਫਿਲਮ ਤੇ ਮੈਂ ਕਰਨੀ ਹੈ।
ਨਹੀਂ ਕਰਨਾ।
ਪਹਿਲੀ ਫਿਲਮ ਆ ਜਿਹ ਚ ਹੀਰੋ ਹੀਰੋਇਨ ਦੇ ਪੈਰੀਂ ਹੱਥ ਲਾ ਕੇ ਰੋਮਾਂਸ ਕਰੇਗਾ।
ਤੇ ਗੱਲ ਇਹ ਹੋ ਗਈ ਵੀ ਪਤਾ ਨਹੀਂ ਕਿੱਥੇ ਕਿਸੇ ਨੇ ਕਿਵੇਂ ਦੇਖਿਆ, ਵਾਲ ਤੁਸੀਂ ਮੇਰੇ ਦੇਖ ਹੀ ਰਹੇ ਹੋ ਤੇ ਨਹੀਂ ਸਾਡੀ ਲਾਈਨ ਦੇ ਵਿੱਚ ਤਾਂ ਕੋਈ ਇੱਕ ਵੀ ਚਿੱਟਾ ਵਾਲ ਨਹੀਂ ਦਿਖਾਉਂਦਾ, ਅਗਲੇ ਨੂੰ ਹੁੰਦਾ ਮੈਂ ਜੰਗ ਲੱਗਾ।
ਬਿਲਕੁਲ। ਹੂੰ।
ਤੇ ਉਹ ਲੁੱਕ ਦੇਖ ਕੇ ਤੇ ਮੈਨੂੰ ਕਿਸੇ ਨੇ ਅਗਲੀ ਫਿਲਮ ਕਿਹਾ ਵੀ ਭੰਗੂ ਮੈਡਮ ਕਲਰ ਨਾ ਕਰਿਓ,
ਹੂੰ।
ਹੂੰ
ਤੇ ਮੈਨੂੰ ਉਹ ਵੀ ਵਧੀਆ ਲੱਗਿਆ ਕਿ ਇਹਦਾ ਮਤਲਬ ਹਾਂ
ਬਿਲਕੁਲ ਸਹੀ। ਇੱਕ ਤੁਹਾਨੂੰ ਲੈ ਕੇ ਵੀ ਕਿਹਾ ਜਾਂਦਾ ਨਾ, ਬ- ਹਰੇਕ ਵਾਰੀ ਤੁਹਾਡਾ ਕਰੈਕਟਰ ਅੜਬ ਬੁੜੀਆਂ ਵਾਲਾ ਹੁੰਦਾ ਹੈ, ਪਰ ਇਹਦੇ ਵਿੱਚ ਬੜਾ ਸੌਫਟ ਜਿਹਾ ਦੇਖਣ ਨੂੰ ਮਿਲਿਆ।
ਹਾਂ
ਇਹ ਰੂਪ ਟਰਾਂਸਫੋਰਮੇਸ਼ਨ ਕਿੰਨਾ ਟਾਈਮ ਲੱਗਿਆ ਆਪਣੇ ਆਪ ਨੂੰ?
ਨਹੀਂ ਇਹ ਇਹ ਵੀ ਮੈਨੂੰ ਵਧੀਆ ਲੱਗਿਆ ਕਿ ਵੇਰੀਏਸ਼ਨ ਮਿਲੀ ਹੈ ਕਿਸੇ ਐਕਟਰ ਨੂੰ।
ਹੂੰ।
ਹਰ ਐਕਟਰ ਦੀ ਇੱਛਾ ਹੁੰਦੀ ਹੈ ਕਿ ਮੈਂ ਇੱਕੋ ਤਰ੍ਹਾਂ ਦੇ ਕਰੈਕਟਰ ਨਾ ਕਰਾਂ, ਤੇ ਖਾਸ ਕਰਕੇ ਕਈ ਵਾਰੀ ਠੱਪਾ ਹੀ ਲੱਗ ਜਾਂਦਾ ਤੁਹਾਡੇ ਤੇ, ਆਮ ਜਨਤਾ ਨੂੰ ਪਤਾ ਨਹੀਂ ਹੁੰਦਾ ਕਿ ਇੱਕ ਕਰੈਕਟਰ ਇਹ ਪਾਤਰ ਨਿਭਾ ਰਹੇ ਆ, ਉਹਦੇ ਤੋਂ ਹੀ ਲੈ ਲੈਂਦੇ ਆ ਕਿ ਯਾਰ ਇਹ ਬੰਦਾ ਵੀ ਇਹੋ ਜਿਹਾ, ਤੇ ਉਹਦੇ 'ਚ ਮੈਨੂੰ ਬਹੁਤ ਵਧੀਆ ਲੱਗਿਆ
ਹੂੰ। ਬਿਲਕੁਲ। ਹੂੰ।
ਇਹ ਤੁਹਾਨੂੰ ਮੈਂ ਦੱਸਦਾ, ਸੌਰੀ, ਇਹ ਜਿਹੜਾ ਜਿਹੜਾ ਕਿਰਦਾਰ ਇਹ ਮੈਡਮ ਹੋਣਾ ਨੇ ਫਿਲਮ 'ਚ ਕੀਤਾ ਨਾ, ਅਸਲੀ ਜ਼ਿੰਦਗੀ 'ਚ ਮੈਡਮ ਇਦਾਂ ਦੇ ਹੀ ਨੇ।
ਕਿਉਂਕਿ
ਇੰਨੇ ਸੌਫਟ ਕਾਰਨਰ।
ਯੈਸ,
ਹਾਂਜੀ,
ਹੂੰ।
ਉਹ ਸਿਰਫ ਇੱਕ ਕਿਰਦਾਰ, ਜਿੱਦਾਂ ਮੈਡਮ ਹੋਣਾ ਨੇ ਦੱਸਿਆ ਵੀ ਇੱਕ ਛਵੀ ਬਣੀ ਆ ਲੋਕਾਂ ਸਾਹਮਣੇ ਵੀ ਯਾਰ ਇਹਨੇ ਇਦਾਂ ਦੀ ਖੜਕੇ ਦੜਕੇ ਵਾਲੀ ਕੋਈ ਗੱਲ ਕਰਨੀ ਆ ਵੀ ਮਰਨ ਮਰਾਉਣ ਵਾਲੀ, ਪਰ ਇਹ ਓਰੀਜਨਲ ਜੋ ਮੈਡਮ ਦਾ ਅਸਲੀ ਜ਼ਿੰਦਗੀ 'ਚ ਕਿਰਦਾਰ ਹੈ, ਮੈਨੂੰ ਮੈਂ ਉਹ ਫੀਲ ਕੀਤਾ ਵੀ ਮੈਡਮ ਹੋਣਾ ਨੇ ਉਹ ਕਿਰਦਾਰ ਹੈ।
ਉਹਦੇ 'ਚ ਵੀ।
ਮੈਨੂੰ ਰਿਸ਼ਤਿਆਂ ਦੇ ਸੰਬੰਧ 'ਚ ਬੇਟੇ ਕਦੇ ਵੀ ਕੋਈ ਆਰਟਿਸਟ ਤਾਂ ਛੱਡੋ, ਕੋਈ ਆਮ, ਕਿਉਂਕਿ ਮੈਂ ਪੜ੍ਹਾਉਂਦੀ ਸੀ, ਮੈਨੂੰ ਹਰ ਰਿਸ਼ਤੇ ਦੇ ਵਿੱਚੋਂ ਖੁਸ਼ਬੂ ਉਹੀ ਆਉਂਦੀ ਹੈ।
ਹੂੰ। ਜੀ।
ਮੈਨੂੰ ਲੱਗਿਆ ਹੀ ਨਹੀਂ ਕਦੇ ਕਿ ਆਹ ਇਕੱਲਾ ਮੇਰਾ, ਇਹ ਹੀ ਮੇਰਾ।